ਹਾਂਜੀ ਸਾਹਿਬ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਹਾਂਜੀ ਵੀਰ ਜੀ, ਇਹ ਜਿਹੜੀ ਲਾਸ਼ ਨਹਿਰ ਦੇ ਵਿੱਚ ਆਈ ਆ ਰੁੜ ਕੇ, ਇਹ ਮਤਲਬ ਕੌਣ ਹੈ, ਇਹਨਾਂ ਦਾ ਨਾਂ ਕੀ ਆ ਤੇ ਕਿੱਥੋਂ ਦੇ ਨੇ ਤੇ ਕੀ ਚੱਕਰ ਹੈ?
ਇਹਦਾ ਨਾਂ ਤੇ ਪ੍ਰਭਦੀਪ ਸਿੰਘ ਆ, ਪਿੰਡ ਜੰਗਲਾ ਆ।
ਹਾਂਜੀ।
ਪਿਤਾ ਦਾ ਨਾਂ ਲਖਵਿੰਦਰ ਸਿੰਘ ਆ।
ਹਾਂਜੀ।
ਤੇ ਭਾਰਤਵਾਲ ਦਾ ਬੰਦਾ ਸੀ ਸੁਭਾਸ਼ ਬਾਚੂ, ਉਹਦੇ ਕੋਲ ਗਿਆ ਬੁੱਧਵਾਰ 7 ਵਜੇ 7:30 ਵਜੇ ਦਾ ਘਰੋਂ
ਬਸ ਬਸ।
ਹਾਂਜੀ।
ਤੇ ਮੁੜ ਕੇ ਨਹੀਂ ਉਹ ਤੋਂ ਬਾਅਦ ਆਇਆ।
ਹੂੰ।
ਉਹ ਤੋਂ ਬਾਅਦ ਮੁੜ ਕੇ ਨਹੀਂ ਆਇਆ ਤੇ ਉਹਦੇ ਘਰੋਂ ਫਿਲਮ ਵੇਖੀ ਕੈਮਰੇ 'ਚੋਂ ਕਢਾ ਕੇ, ਉਹਦੇ ਘਰ ਜਾਂਦੇ ਵੇਖੇ ਆ 11:40 ਦੇ ਅੰਦਰ।
ਚੁੱਕ ਫੋਨ।
ਉਹ ਤੋਂ ਬਾਅਦ ਮੁੜ ਕੇ ਬਾਹਰ ਨਹੀਂ ਆਏ।
ਹਾਂਜੀ। ਅੱਛਾ ਜੀ। ਤੇ ਉਦਣ ਦਾ ਲਾਪਤਾ, ਫਿਰ ਕਿੱਦਾਂ ਪਤਾ ਲੱਗਾ ਕਿ ਇੱਥੇ ਹੈ?
ਉਹਦੇ ਦਾ ਲੱਭਦਾ
ਨਹਿਰਾਂ ਫੋਲਦੇ
ਪਤਾ ਇੱਥੇ ਵੀ ਏਦਾਂ ਪਤਾ ਕਰਦੇ ਕਰਦੇ ਲੱਭਦੇ ਲੱਭਦੇ ਆ ਵੀ ਇਹਨੂੰ ਵੀ ਦੂਰ ਤੱਕ ਵੇਖਦੇ ਆ।
ਉਹਦੀ ਰਿਕਾਰਡਿੰਗ ਆਈ ਹੈ ਜੀ, ਉਹਨੇ ਫੋਨ ਤੇ ਦੱਸਿਆ ਜੀ।
ਉਹਦੀ ਰਿਕਾਰਡਿੰਗ ਕਢਾਈ ਇਹਨੇ ਵੀ ਬੰਦਾ ਤੁਹਾਡਾ ਜਦੋਂ ਲੱਭਣਾ ਨਹਿਰ 'ਚੋਂ ਲੱਭਣਾ, ਜਦੋਂ ਵੀ ਲੱਭਾ ਨਹਿਰ 'ਚੋਂ ਲੱਭਣਾ ਆ, ਹੋਰ ਨਹੀਂ ਕਿਤੋਂ ਲੱਭਣਾ ਬੰਦਾ ਤੁਹਾਡਾ।
ਅੱਛਾ ਅੱਛਾ। ਹਾਂ, ਇਹਦੇ ਨਾਲ ਗਿਆ ਸੀ ਉਦੋਂ ਹਨਾ?
ਇਹਦੇ ਨਾਲ ਹੀ ਬੰਦਾ ਉਹ ਉਹਨੇ ਰਿਕਾਰਡਿੰਗ ਪਾਈ ਜਿਹਦੇ ਨਾਲ ਹੀ।
ਉਹਨੇ ਰਿਕਾਰਡਿੰਗ ਪਾਈ।
ਫਿਰ ਭਾਜੀ ਘਰ ਵੀ ਆਇਆ ਜਦੋਂ ਇਹਨੇ ਵਾਕਿਆ ਹੋਈ ਬੰਦੇ ਨਾਲ, ਫਿਰ ਆਂਦੇ ਘਰ ਵੀ ਆਇਆ ਵਾ।
ਅੱਛਾ। ਹਾਂਜੀ।
ਤੇ ਉਦੋਂ ਜਦੋਂ ਇਹ ਵਾਕਿਆ ਹੋਈ ਆ ਤੇ ਉਦੋਂ ਇਹ ਘਰ ਆਇਆ ਜੀ। ਘਰ ਆਣ ਕੇ ਇਹਨੇ ਮੁੜ ਕੇ ਕੀ ਕੀਤਾ ਜੀ ਵੀ ਇਹਨੇ ਦੱਸਤਾ ਬਾਅਦ ਚ ਫੋਨ ਦੇ ਉੱਤੇ ਦੱਸਿਆ ਇਹਨਾਂ ਨੂੰ ਦੂਜੇ ਦਿਨ ਵੀ ਭਾਜੀ ਇਹ ਲਾਸ਼ ਜਿਹੜੀ ਆ ਨਹਿਰ 'ਚ ਸੁੱਟ ਦਿੱਤੀ ਗਈ।
ਹੂੰ ਹੂੰ। ਅੱਛਾ ਅੱਛਾ ਅੱਛਾ।
ਹਾਂਜੀ, ਇਹ ਚਾਂਸ ਬਣਿਆ ਜੀ।
ਤੇ ਕਿਹੜਾ ਥਾਣਾ ਕਿਹੜਾ ਪੈਂਦਾ ਜੇ?
ਅੜੀਵਾਲ ਜੀ।
ਹਾਂ ਯਾਰ,
ਅੱਛਾ, ਉਹਨਾਂ ਕਰਤਾ ਸੂਚਿਤ?
ਆ ਜੱਸੀ ਕੀਤੀ ਹੋਈ ਗੱਲ ਉਹਨਾਂ ਦੱਸਣਾ ਪੈਣਾ, ਉਹਨਾਂ ਨੂੰ ਸਲਾਹ ਦੇਣੀ ਪੈਣੀ ਮਾੜੀ ਮੋਟੀ।
ਅੱਛਾ ਅੱਛਾ ਜੀ। ਇਹ ਮਰਨ ਵਾਲਾ ਹੈਗਾ ਕੁਆਰਾ ਹੀ ਹੈ ਜੀ?
ਕੁਆਰਾ ਕੁਆਰਾ, 23 ਸਾਲ ਉਮਰ ਹੈ।
23 ਕੁ ਸਾਲ ਦੀ ਉਮਰ ਹੈ। ਅੱਛਾ ਅੱਛਾ।
ਭਾਜੀ ਪਹਿਲਾਂ ਮੁੰਡੇ ਮਗਰ ਲਾ ਲੈਂਦੇ, ਨਸ਼ਾ ਵੇਚੀ ਜਾਂਦੇ ਆ, ਜਦੋਂ ਇਹ ਕੰਮ ਹੁੰਦਾ ਮੁੜ ਕੇ ਇਹ ਚਾਂਸ ਬਣ ਜਾਂਦਾ ਜੀ।
ਹੂੰ ਹੂੰ।
ਵੇਖੋ ਵੀ ਹੁਣ ਆਹ ਕਿੰਨੇ ਦਿਨ ਹੋ ਗਏ, ਨਾ ਘਰ ਨਾ ਰੋਟੀ ਖਾਧੀ ਨਾ ਕੁਝ, ਉਦਾਂ ਹੀ ਤੁਰੇ ਫਿਰਦੇ ਸਾਰੇ। ਕਿੱਧਰੋਂ ਦੀ ਆਇਆ?
ਹੂੰ।